ਅੱਜ ਹੁਸ਼ਿਆਰਪੁਰ ਦੇ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਅਸਥਾਨ ਪੁਰਹੀਰਾਂ ਵਿਖੇ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਕੀਰਤਨ ਦਰਬਾਰ ਕਰਵਾਇਆ ਗਿਆ, ਜਿਸ ਵਿੱਚ ਵੱਖ-ਵੱਖ ਪੰਥ ਪ੍ਰਸਿੱਧ ਰਾਗੀ ਜਥਿਆਂ ਨੇ ਹਾਜ਼ਰ ਸੰਗਤਾਂ ਨੂੰ ਰਸ ਭਿੰਨੇ ਕੀਰਤਨ ਰਾਹੀਂ ਨਿਹਾਲ ਕੀਤਾ। ਇਸ ਮੌਕੇ ਲੰਗਰ ਅਸਥਾਨ ਵੱਲੋਂ ਪੀਜ਼ੇ ਦੇ ਲੰਗਰ ਦੀ ਸ਼ੁਰੂਆਤ ਅਰਦਾਸ ਉਪਰੰਤ ਕੀਤੀ ਗਈ। ਜਾਣਕਾਰੀ ਦਿੰਦਿਆਂ ਅਸਥਾਨ ਦੇ ਸੇਵਾਦਾਰ ਸਰਦਾਰ ਗੁਰਲਿਆਕਤ ਸਿੰਘ ਬਰਾੜ ਨੇ ਦੱਸਿਆ ਕਿ ਪੀਜ਼ੇ ਦੇ ਲੰਗਰ ਦੀ ਸੇਵਾ ਹਰ ਐਤਵਾਰ ਨੂੰ ਕੀਤੀ ਜਾਵੇਗੀ ਤੇ ਇਸ ਲਈ ਸੇਵਾ ਸਥਾਨ ਵੱਲੋਂ ਤਕਰੀਬਨ ਪੰਦਰਾਂ ਲੱਖ ਰੁਪਏ ਦੀ ਲਾਗਤ ਨਾਲ ਆਧੁਨਿਕ ਮਸ਼ੀਨ ਖਰੀਦੀ ਗਈ ਹੈ। ਉਹਨਾਂ ਦੱਸਿਆ ਕਿ ਆਉਣ ਵਾਲੇ ਸਮੇਂ 'ਚ ਸੇਵਾ ਸਥਾਨ ਵੱਲੋਂ ਮਾਲਵਾ ਖੇਤਰ 'ਚ ਵੀ ਲੰਗਰ ਦੀ ਸੇਵਾ ਸ਼ੁਰੂ ਕੀਤੀ ਜਾ ਰਹੀ ਹੈ। HOSHIARPUR NEWS ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।
ਕਦੋਂ ਤੋਂ ਸਟਾਰਟ ਹੋ ਰਹੀ ਹੈ?
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਪੁਰ ਹੁਸ਼ਿਆਰਪੁਰ। ਆਪ ਜੀ ਨੂੰ ਸਭ ਨੂੰ ਭਲੀ ਭਾਂਤ ਪਤਾ ਹੀ ਹੈ ਵੀ ਇੱਥੋਂ ਪਹਿਲਾਂ ਲੰਗਰਾਂ ਦੀਆਂ ਸੇਵਾ ਜਿਵੇਂ ਸਿਵਲ ਹਸਪੀਟਲ ਸ਼ਹਿਰਾਂ ਦੇ ਵਿੱਚ ਘੱਟ ਤੋਂ ਘੱਟ ਮਤਲਬ ਡੇਢ ਦੋ ਲੱਖ ਬੰਦੇ ਨੂੰ ਖਾਣਾ ਲੋਕਡਾਊਨ ਦੇ ਵਿੱਚ ਵੀ ਦਿੱਤਾ। ਅੱਜ ਜਿਹੜੀ ਨਵੀਂ ਸੇਵਾ ਸੇਵਾ ਸ਼ੁਰੂ ਕੀਤੀ ਹੈ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਅਤੇ ਗੁਰਪੁਰਬ ਨੂੰ ਲੈ ਕੇ ਉਹਨਾਂ ਦੇ ਮਤਲਬ ਜਿਹੜੀ ਖੁਸ਼ੀ ਦੇ ਵਿੱਚ ਕਿ ਲੋੜਵੰਦਾਂ ਨੂੰ ਜਿਹੜੇ ਕਿ ਪੀਜ਼ਾ ਨਹੀਂ ਛਕ ਸਕਦੇ, ਜਿਨ੍ਹਾਂ ਨੇ ਵਿਚਾਰੇ ਕਦੇ ਦੁਕਾਨਾਂ ਦੇ ਮੂਹਰੇ ਖੜ੍ਹ ਕੇ ਮੰਗਦੇ ਨੇ, ਜਿੱਦਾਂ ਵੱਡੀਆਂ ਵੱਡੀਆਂ ਸ਼ੋਰੂਮ ਹੁੰਦੇ ਨੇ ਜਾਂ ਪੀਜ਼ਾ ਹੱਟ ਹੋ ਗਏ ਜੋ ਵੀ ਆ, ਉਹਨਾਂ ਨੂੰ ਲੈ ਕੇ ਵੀ ਇਹ ਉਹ ਬੱਚਿਆਂ ਵੀ ਵਿਚਾਰੇ ਛਕ ਸਕਣ। ਸਾਡੇ ਸਰਦਾਰ ਭਾਈ ਮੇਰੇ ਵੀਰ ਵੱਡੇ ਮਨਜੀਤ ਸਿੰਘ ਜੀ ਅਤੇ ਸਰਦਾਰ ਗੁਰਜੀਤ ਸਿੰਘ ਮਲਕ, ਉਹਨਾਂ ਦੀ ਸੋਚ ਸੀਗੀ ਵੀ ਆਪਾਂ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਸਥਾਨ 'ਤੇ ਇਹ ਜਿਹੜੀ ਕਿ ਪੱਕੀ ਸੇਵਾ ਸ਼ੁਰੂ ਕਰਨੀ ਹੈ, ਜਿਹੜੀ ਕਿ ਪੀਜ਼ਾ ਮਸ਼ੀਨ ਲਿਆਂਦੀ ਆ, ਇਹ ਲਗਭਗ ਪੰਦਰਾਂ ਲੱਖ ਦੀ ਆਈ ਹੈ ਜੀ। ਇਹਨੂੰ ਲੈ ਕੇ ਹਰ ਐਤਵਾਰ ਜਿਹੜੀ ਸੇਵਾ ਇਹ ਹਰ ਐਤਵਾਰ ਕੋਈ ਵੀ ਛਕੇ ਜੀ ਆ ਕੇ, ਇਹ ਨਹੀਂ ਗਾ ਕਿ ਵੀ ਕੋਈ ਸਪੈਸ਼ਲ ਆ ਕਿਸੇ ਲਈ, ਇਹ ਹਰ ਇੱਕ ਲਈ ਹੈ, ਗੁਰੂ ਦੀ ਜਿਹੜੀ ਸੰਗਤ ਆ ਉਹਨਾਂ ਲਈ ਆ। ਕੋਈ ਵੀ ਆਵੇ ਭੈਣ ਭਰਾ ਰਾਜੀ ਖੁਸ਼ੀ ਆਵੇ ਅਤੇ ਛਕ ਕੇ ਆਪਣੇ ਗੁਰੂ ਦਾ ਆਨੰਦ ਮਾਣ ਕੇ ਚਲਿਆ ਜਾਵੇ। ਹਾਂਜੀ, ਆਪਣਾ ਇਸ ਟਾਈਮ ਮਤਲਬ ਵੀ ਪਝੱਤਰ ਕੁ ਹਜ਼ਾਰ ਬੰਦੇ ਦਾ ਕੰਟੀਨਿਊ ਚੱਲ ਰਿਹਾ, ਜਿਹੜਾ ਕਿ ਆਪਣੇ ਜਿਹੜੇ ਹੁਣ ਸ਼ਹਿਰ ਕਿਤੇ ਇੱਧਰੋਂ ਅੰਮ੍ਰਿਤਸਰ ਤੱਕ ਲੈ ਕੇ ਉੱਧਰੋਂ ਰੋਪੜ, ਉੱਧਰੋਂ ਖੰਨੇ ਤੱਕ, ਗੁਰਦਾਸਪੁਰ, ਬਟਾਲਾ, ਹਰ ਇੱਕ ਸ਼ਹਿਰ ਦੇ ਵਿੱਚ ਮਤਲਬ ਵੀ ਚੱਲ ਰਿਹਾ ਇਹ। ਇਹ ਲੰਗਰ ਉੱਦਾਂ ਹੀ ਚੱਲਦਾ ਰਹਿੰਦਾ ਅਤੇ ਉਹ ਚੱਲਦਾ ਵੀ ਰਹਿਣਾ ਜੀ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ। ਇਹਦੀ ਸਾਰੀ ਜੀ ਸਾਡੀ ਇੱਕ ਹੋਰ ਨਵੀਂ ਕਿਚਨ ਬਣ ਰਹੀ ਹੈ ਮੁਕਤਸਰ ਸਾਹਿਬ, ਜਿਹੜੀ ਕਿ ਉਹਦਾ ਕੱਲ੍ਹ ਨੂੰ ਅਸੀਂ ਅਰਦਾਸ ਹੋਣੀ ਆ, ਉੱਥੇ ਟੱਕ ਲਾਉਣਾ ਜੀ, ਅਤੇ ਜਿਹੜਾ ਕਿ ਉਹਦੀ ਸ਼ੁਰੂਆਤ ਹੋ ਜੂਗੀ। ਅਤੇ ਆਉਂਦੇ ਗੁਰਪੁਰਬ ਨੂੰ ਗੁਰੂ ਰਾਮਦਾਸ ਮਹਾਰਾਜ ਦੇ ਖੁਸ਼ੀ ਨੂੰ ਲੈ ਕੇ ਉੱਥੇ ਵੀ ਇਹ ਜਿਹੜੀ ਕਿਚਨ ਮਾਲਵੇ ਦੇ ਵਿੱਚ ਵੀ ਸ਼ੁਰੂ ਹੋ ਜਾਣੀ, ਜਿਹਦੇ ਨਾਲ ਕਿ ਸਾਰਾ ਮਾਲਵਾ ਕਵਰ ਕੀਤਾ ਜਾਊਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਰਾਮਦਾਸ ਜੀ ਦੇ ਲੰਗਰ ਦੀ ਸੇਵਾ ਜੋ ਪਿਛਲੇ ਸਾਲਾਂ ਤੋਂ ਚੱਲ ਰਹੀ ਹੈ, ਇਹ ਤਕਰੀਬਨ ਪੂਰੇ ਪੰਜਾਬ 'ਚ ਹੀ ਕਹਿ ਲਓ ਸਤਿਗੁਰੂ ਦੀ ਕਿਰਪਾ ਹੋ ਗਈ। ਸਿਵਲ ਹਸਪਤਾਲ ਦੇ ਵਿੱਚ ਲੋੜਵੰਦਾਂ ਵਾਸਤੇ ਲੰਗਰ ਤਿਆਰ ਕਰਕੇ ਰੋਜ਼ਾਨਾ ਲਿਜਾਇਆ ਜਾਂਦਾ ਤੇ ਪਿਛਲੇ ਸਾਲਾਂ ਤੋਂ ਅਸੀਂ ਗੁਰੂ ਰਾਮਦਾਸ ਜੀ ਦਾ ਪੁਰਬ ਜਿਹੜਾ ਉਹ ਵੀ ਮਨਾ ਰਹੇ ਹਾਂ ਤੇ ਅੱਜ ਸਤਿਗੁਰੂ ਗੁਰੂ ਰਾਮਦਾਸ ਜੀ ਦੇ ਪੁਰਬ ਤੇ ਆਏ ਸਾਂ ਤੇ ਸੰਗਤ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸਹਿਯੋਗ ਕਰਕੇ ਇਸ ਸੰਸਥਾ ਨੂੰ ਆਪਾਂ ਸਤਿਗੁਰੂ ਦੀ ਸੇਵਾ ਵਿੱਚ ਸ਼ਮੂਲੀਅਤ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਆਓ।